ਸਾਕਤ ਕੀ ਬਿਧ ਨੈਣੋ ਡੀਠੀ। ਕੂੜ ਕਪਟ ਅਹੰਕਾਰ ਰਿਝਾਨਾ, ਇਹਨਾਂ ਦੀ ਰੋਜੀ ਕੀ ਹੈ? ਝੂਠ ਬੋਲਣਾ। ਇਹਨਾਂ ਦੀ ਰੋਜੀ ਹੈ ਕਿ ਦੂਸਰਿਆਂ ਦੇ ਨਾਲ ਸਾਰਾ ਦਿਨ ਛਲਬਾਜ਼ੀਆਂ ਕਰਨੀਆਂ। ਕੂੜ ਕਪਟ ਅਹੰਕਾਰ ਰਿਝਾਨਾ, ਤੇ ਨਿੱਕੀ ਨਿੱਕੀ ਗੱਲ ਦੇ ਉੱਤੇ ਗਰਬ ਕਰਨਾ, ਹੰਕਾਰ ਕਰਨਾ, ਇਹ ਇਹਨਾਂ ਦੀ ਰੋਜੀ ਰੋਟੀ ਲਿਖੀ ਹੈ ਬਾਣੀ ਦੇ ਵਿੱਚ। ਕੂੜ ਕਪਟ ਅਹੰਕਾਰ ਰਿਝਾਨਾ, ਇਹਦੇ ਵਿੱਚ ਰੁੱਝੇ ਹੋਏ ਨੇ, ਇਹੀ ਇਹਨਾਂ ਦੀ ਰੀਝ ਹੋ ਸਕਦੀ ਹੈ। ਕੂੜ ਕਪਟ ਅਹੰਕਾਰ ਰਝਾਨਾ, ਨਾਮ ਸੁਣਤ ਜਨ ਬਿਛੂ ਡਸਾਨਾ। ਕਹਿੰਦੇ ਇਹਨਾਂ ਨੂੰ ਨਾਮ ਸੁਣਨਾ ਪੈ ਜੇ, ਇਹਨਾਂ ਨੂੰ ਨਾਮ ਜਪਣਾ ਪੈ ਜੇ, ਕਥਾ ਕੀਰਤਨ ਕਰਨਾ ਪੈ ਜੇ, ਸੁਣਨਾ ਪੈ ਜੇ, ਤੇ ਪਾਤਸ਼ਾਹ ਕਹਿੰਦੇ ਇਹਨਾਂ ਨੂੰ ਪਤਾ ਕਿੱਦਾਂ ਲੱਗਦਾ ਏ? ਕਹਿੰਦੇ ਜਿੱਦਾਂ ਬਿੱਛੂ ਨੇ ਡੰਗ ਮਾਰ ਦਿੱਤਾ ਹੋਵੇ, ਇੰਨਾ ਨਾਮ ਸੁਣਨਾ ਔਖਾ ਏ। ਤੇ ਲੇਕਿਨ ਕੂੜ ਦੇ ਵਿੱਚ ਸਾਰਾ ਦਿਨ ਝੂਠੀਆਂ ਗੱਲਾਂ ਕਰਨੀਆਂ, ਛਲਬਾਜ਼ੀ ਕਰਨੀ, ਹੰਕਾਰ ਦੇ ਵਿੱਚ ਜ਼ਿੰਦਗੀ ਬਤੀਤ ਕਰਨੀ, ਕਹਿੰਦੇ ਇਹ ਤੇ ਜ਼ਿੰਦਗੀ ਹੈ ਨਾ। ਇਹ ਤੇ ਗੱਲ ਹੋਈ। ਨਾਮ ਜਪਣ ਨੂੰ ਕੀ ਕਹਿ ਰਹੇ ਨੇ? ਨਾਮ ਜਪਤ ਜਨ ਬਿਛੂ ਡਸਾਨਾ, ਤੇ ਨਾਮ ਜਪਣਾ ਹੋਏ ਤੇ ਐਂ ਲੱਗਦਾ ਜਿੱਦਾਂ ਬਿੱਛੂ ਨੇ ਇਹਨਾਂ ਦੇ ਡੰਗ ਮਾਰਿਆ ਹੋਵੇ। ਨਾਮ ਜਪਤ ਜਨ ਬਿਛੂ ਡਸਾਨਾ। ਭਈ ਤੋ ਇਸ ਕਰਕੇ ਸਤਿਗੁਰ ਜੀ ਕਿਰਪਾ ਕਰਨ ਕਿ ਇਹ ਹਾਲਾਤ ਇਹ ਨਹੀਂ ਕਹੀਏ ਕਿ ਆਪਾਂ ਉਹਦੇ ਤੇ ਕਹੀਏ, ਇਹ ਕੁਛ ਸਾਡੇ ਅੰਦਰ ਵੀ ਸਾਰਿਆਂ ਦੇ ਵਰਤਦਾ ਹੈ। ਬੈਠਣਾ ਬਹੁਤ ਔਖਾ ਹੈ ਨਾਮ ਦੇ ਵਿੱਚ, ਠੀਕ ਹੈ ਨਾ ਜੀ? ਕਹਿਣਾ ਬਹੁਤ ਸੌਖਾ ਹੈ। ਕਿਸੇ ਚੀਜ਼ ਦੇ ਅੱਗੇ ਵੀ ਤੁਸੀਂ ਮਾੜੀ ਦੇ ਅੱਗੇ ਤੁਸੀਂ ਬੈਠੇ ਤੇ ਪੂਰੀ ਰੀਝ ਨਾਲ ਟੀਵੀ ਅੱਗੇ ਘੰਟਾ ਤਾਂ ਲਾ ਦੋਗੇ, ਪਰ ਗੁਟਕਾ ਸਾਹਿਬ ਨੂੰ ਇੱਕ ਘੰਟਾ ਪੜ੍ਹਨਾ ਬਹੁਤ ਔਖਾ ਹੈ, ਬਹੁਤ ਔਖਾ ਹੈ। ਤੁਸੀਂ ਦੇਖ ਲਿਓ ਹੈ ਨਾ, ਉੱਥੇ ਤੱਕ ਘਰ ਦੇ ਬਾਜ ਵੀ ਮਾਰਨ ਵੀ ਰੋਟੀ ਆ ਜਾ ਖਾ ਲਾ, ਉਹ ਕਹਿੰਦਾ ਠਹਿਰ ਜੋ ਜੇ ਫੇਰ ਖਾਂਦੇ ਆ। ਹਾਂਜੀ, ਤੇ ਜੇਲੇ ਗੁਟਕਾ ਸਾਹਿਬ ਫੜਿਆ ਹੁੰਦਾ ਹੈ, ਹੈ ਨਾ ਜੀ, ਉਹਲੇ ਤਾਂ ਕਿਸੇ ਦਾ ਫੋਨ ਆ ਜੇ ਤੇ ਉਹਨੂੰ ਗੁਟਕਾ ਸਾਹਿਬ ਨੂੰ ਪਰੇ ਕਰ ਦਿੰਦੇ ਆ। ਇਹ ਸਾਡੀ ਹਾਲਾਤ ਹੈ। ਇਸ ਕਰਕੇ ਕੀ ਹੈ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ, ਕੂੜ ਕਪਟ ਅਹੰਕਾਰ ਰਿਝਾਨਾ, ਨਾਮ ਸੁਣਤ ਜਨ ਬਿਛੂ ਡਸਾਨਾ। ਪਿਸ਼ਾਪੀ ਲੜ ਗਿਆ, ਬਿਛੂ ਲੜ ਗਿਆ ਮੇਰੇ ਤਾਂ, ਨਾਮ ਜਪਣ ਦਾ ਮੈਨੂੰ ਕਹਿ ਦਿੱਤਾ, ਨਹੀਂ ਕੋਈ ਨਹੀਂ ਮੈਂ ਕਰ ਲੂੰਗਾ ਘੰਟਾ ਠਹਿਰ ਕੇ ਪਾਠ, ਐ ਕਹਿਣਗੇ ਰਾਜੇ। ਤੋ ਪਾਤਸ਼ਾਹ ਕਿਰਪਾ ਕਰਨ ਬਚਾਉਣ ਸਾਨੂੰ ਦਾਤਾ, ਡੁੱਬਿਆਂ ਨੂੰ ਕੱਢਣ। ਹਾਂਜੀ।